ਅੱਜ ਦੁਨੀਆ ਦੇ ਵਿੱਚ ਖੇਤੀਬਾੜੀ ਦੀ 70% ਜ਼ਮੀਨ ਇਹ ਕਾਰਪੋਰੇਟ ਲੈ ਗਿਆ। ਜਿਹੜਾ ਆਪਾਂ ਆਹਨੇ ਹੈ ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾੜਾ ਹੈ, ਮੈਨੂੰ ਦੱਸੋ ਜੇ ਐਡਾ ਮਾੜਾ ਧੰਦਾ ਹੈ ਤਾਂ ਫਿਰ ਇਹ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋਂ ਕਿਉਂ ਲਈ ਜਾਂਦੇ ਨੇ? ਆ ਜਿਹੜੀ ਭਾਰਤਮਾਲਾ ਨਿਕਲ ਰਹੀ ਕਾਹਦੇ ਕਰਕੇ ਹੈ? ਆ ਬਾਘਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ। ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਦਾ ਇਹਨਾਂ ਦਾ, ਉਸ ਤੋਂ ਅੰਦਾਜ਼ਾ ਲਾ ਲਿਓ ਜੇ ਕਿ ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਆਪ ਹੋਵੇ, ਜਾਂ ਇਹ ਜਿੰਨੀਆਂ ਵੀ ਪਾਰਟੀਆਂ ਨੇ, ਤੁਹਾਨੂੰ ਪਤਾ ਹੈ ਇੱਕ ਗੱਲ ਦਾ ਕਿ ਪਿਛਲੇ 11 ਸਾਲ ਚ ਜਦੋਂ ਦਾ ਮੋਦੀ ਬਣਿਆ, 11 ਸਾਲ ਚ ਜਿਹੜੇ ਇੰਡਸਟਰੀਲਿਸਟ ਨੇ, ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ, 16 ਲੱਖ ਕਰੋੜ ਇਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ, 16 ਲੱਖ ਕਰੋੜ। ਤੇ ਮਜ਼ਦੂਰਾਂ ਤੇ ਕਿਸਾਨਾਂ ਦਾ 11 ਸਾਲ ਚ ਕਿੰਨਾ ਹੋਇਆ? 2 ਲੱਖ ਕਰੋੜ। ਹੁਣ ਆਪ ਸਮਝ ਲਓ ਕਿ ਜਿਹੜੇ ਕਰੋੜਾਂਪਤੀ ਨੇ, ਅਰਬਾਂਪਤੀ ਨੇ, ਉਹਨਾਂ ਦਾ ਤਾਂ 16 ਲੱਖ ਕਰੋੜ ਮਾਫ, ਤੇ ਜਿਹੜੇ ਹਮਾਤੜ ਹਰ ਰੋਜ਼ ਕਮਾਉਂਦੇ ਨੇ ਤੇ ਖਾਂਦੇ ਨੇ, ਉਹਨਾਂ ਦਾ ਸਿਰਫ 2 ਲੱਖ ਕਰੋੜ। ਤਾਂ ਇਹਦਾ ਮਤਲਬ ਕੀ ਹੋਇਆ? ਸਰਕਾਰ ਕਿੰਨਾਂ ਦੀ ਹੈ? ਇਹਨਾਂ ਦੀ। ਪਰ ਇਹ ਸਰਕਾਰ ਬਦਕਿਸਮਤੀ ਨਾਲ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤੀ ਕਿਹਦੀ ਹੈ? ਸਾਡੀ। ਅਸੀਂ ਜੋ ਬੈਠੇ ਬੋਲ ਰਹੇ ਹਾਂ, ਇੰਨੇ ਮੀਂਹ 'ਚ ਤੁਸੀਂ ਵੀ ਆਏ ਹੋ ਤੇ ਅਸੀਂ ਵੀ ਆਏ ਹਾਂ, ਉਹਦਾ ਇੱਕੋ ਹੀ ਮਤਲਬ ਆ ਭਰਾਵੋ, ਕੋਈ ਬਾਹਰਲਾ ਸਾਡਾ ਦੁਸ਼ਮਣ ਨਹੀਂਗਾ, ਹੈਗੇ ਨੇ ਪਰ ਵੱਡੇ ਦੁਸ਼ਮਣ ਅਸੀਂ ਆਪਦੇ ਆਪ ਹੈ। ਕੀ ਅਸੀਂ ਮੁੱਦਿਆਂ ਤੇ ਗੱਲ ਕਰਦੇ ਹਾਂ ਕਦੇ? ਇਹ ਵੀ ਇੱਕ ਮੁੱਦਾ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਆ ਲੈਂਡ ਪੂਲਿੰਗ ਹੋਵੇ, ਜਾਂ ਜੋ ਸਰਕਾਰਾਂ ਬਾਕੀ ਕਰਦੀਆਂ ਨੇ। ਆ ਪੂਰੇ ਜਲੰਧਰ 'ਚ 70% ਪਿੰਡਾਂ ਦੇ ਬੰਦੇ ਜਾਂ ਘਰ ਕਹਿ ਲੋ ਬਾਹਰ ਚਲੇ ਗਏ, ਜਿੰਦਰੇ ਲੱਗੇ ਨੇ। ਤੇ ਤੁਹਾਡੇ ਲੈਂਡ ਪੂਲਿੰਗ ਕਿਹੜੀ ਗੱਲ ਦੀ ਵੀ? ਆ 600 ਕਿੱਲਾ ਇਹਨਾਂ ਪਿੰਡਾਂ 'ਚ ਹਕੇ ਜੀ ਲੈਂਡ ਪੂਲਿੰਗ ਹੈ। ਉਹ ਜਿਹੜੇ ਘਰ ਆਲਰੇਡੀ ਨੇ ਉਹ ਤਾਂ ਜਿੰਦਰੇ ਲੱਗ ਗਏ, ਤੇ ਵਸਾਉਣਾ ਕਿਹਨੂੰ ਹੈ?
ਆ ਅੰਮ੍ਰਿਤਸਰ 5000 ਕਿੱਲਾ ਵਸਾਉਣਾ ਕਿਹਨੂੰ ਹੈ? ਮੈਂ ਦੱਸਦਾ, ਮੈਂ ਮੋਹਾਲੀ ਰਹਿਣਾ ਆ, ਲੁਧਿਆਣੇ ਜਾ ਕੇ ਵੇਖ ਲਿਓ ਜੇ ਕੌਣ ਰਹਿ ਰਹੇ ਨੇ। ਤੁਹਾਡੀਆਂ ਨਜ਼ਰ ਆਉਂਦੀਆਂ ਨੇ, ਤੁਹਾਡੀ ਪੰਜਾਬੀ ਨਜ਼ਰ ਆਉਂਦੀ ਹੈ, ਤੁਹਾਡੀ ਗੁਰਬਾਣੀ ਹਵਾ 'ਚ ਗੂੰਜਦੀ ਹੈ? ਨਹੀਂ। ਤੁਹਾਡੀ ਪਾਪੂਲੇਸ਼ਨ ਘੱਟ ਕਰਨੀ ਹੈ, ਬਾਹਰਲਿਆਂ ਦੀ ਵਧਾਉਣੀ ਹੈ, ਤਾਂ ਜੋ ਤੁਹਾਡੀ ਧੌਣ ਤੇ ਗੋਡਾ ਰੱਖ ਸਕਣ। ਤੇ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਉਣੇ ਆ ਯਾਰ। ਕੀ ਅਸੀਂ ਆਪਦੇ ਪ੍ਰਦੇਸ਼ ਘੱਟ ਗਿਣਤੀ ਹੋ ਰਹੇ ਹਾਂ? ਹੋ ਰਹੇ ਨਹੀਂ, ਹੋ ਗਏ ਆ। ਆ ਵੋਟਰ ਸੂਚੀਆਂ ਵੇਖ ਲਿਓ ਜੇ। ਅਸੀਂ ਗਏ ਆ ਉਹਨਾਂ ਪਿੰਡਾਂ 'ਚ, ਜਗਤਪੁਰਾ ਪਿੰਡ ਆ ਮੋਹਾਲੀ ਨਾਲ, ਇੱਕ ਇੱਕ ਘਰੇ 4-400 ਵੋਟ ਬਣੀ ਹੈ, 2-200 ਵੋਟ ਬਣੀ ਹੈ। ਇਸ ਲਈ ਹੈ ਕਿ ਤੁਹਾਡੀਆਂ ਜ਼ਮੀਨਾਂ ਧੱਕੇ ਨਾਲ ਖੋਹਣਗੇ, ਤੁਹਾਡੇ ਗੋਡਾ ਰੱਖਣਗੇ ਧੌਣ ਤੇ, ਤੇ ਫੇਰ ਕਹਿਣਗੇ ਚੱਲ ਜਾ ਬਾਹਰ। ਆ ਕਰਾਂਗੇ। ਬਚਣਾ ਕਿਵੇਂ ਹੈ? ਸਿਰਫ ਇੱਕ ਮੋਟੀ ਗੱਲ, ਮੁੱਦਿਆਂ ਤੇ ਆ ਜਾਓ ਬਸ। ਜੇ ਮੁੱਦਿਆਂ ਤੇ ਆ ਗਏ, ਮੈਂ ਤੁਹਾਨੂੰ ਗਰੰਟੀ ਨਾਲ ਆਹਨਾ, ਇਹਨਾਂ ਨੂੰ ਸਾਰਿਆਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ।
ਬੋਲੇ ਸੋ ਨਿਹਾਲ।
ਬਸ ਗੱਲ ਮੇਰੀ ਖਤਮ ਹੈ, ਲੇਕਿਨ ਨਾਰੇ ਦੋ ਲਾਉਂਗਾ ਤੇ ਬਾਹਾਂ ਉਲਾਰ ਕੇ, ਝੰਡਿਆਂ ਨੂੰ ਤਾਂਹ ਕਰਕੇ ਤੇ ਮੁੱਠੀਆਂ ਮੀਚ ਕੇ ਉਹਦਾ ਜਵਾਬ ਦਿਓ ਜੇ ਕਿ ਚੰਡੀਗੜ੍ਹ ਵਾਲੇ ਤੇ ਦਿੱਲੀ ਵਾਲੇ ਸੁਣ ਲੈਣ ਕਿ ਅੱਜ ਕੁੱਕੜ ਪਿੰਡ ਦੇ ਵਿੱਚ ਇਸ ਧਰਤੀ ਦੇ ਮਾਲਕ ਇਕੱਠੇ ਹੋਏ ਸੀ ਤੇ ਉਹਨਾਂ ਦੀ ਆਵਾਜ਼ ਨੇ ਉਹਨਾਂ ਦੀਆਂ ਕੁਰਸੀਆਂ ਦੀਆਂ ਚੂਲਾਂ ਹਲਾਤੀਆਂ ਨੇ। ਬੋਲੇ ਸੋ ਨਿਹਾਲ। ਇਨਕਲਾਬ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।